ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਆਪਣੀ ਗੋਦ ਅੰਦਰ ਬੈਠਣ ਦਾ ਸੁਹਾਵਣਾ ਸਮਾਂ, ਸੁਹਾਵਣੀਆਂ ਘੜੀਆਂ ਬਖਸ਼ੀਆਂ। ਸਵੇਰ ਤੋਂ ਜੁੜ ਕੇ ਬੈਠੇ ਹੋ, ਇਤਿਹਾਸ ਦਾ ਆਨੰਦ ਪ੍ਰਾਪਤ ਕਰ ਰਹੇ ਹੋ। ਮੈਂ ਇਤਿਹਾਸ ਦੀ ਆਰੰਭਤਾ ਤੋਂ ਪਹਿਲਾਂ ਇੱਥੋਂ ਦੇ ਪ੍ਰਬੰਧਕਾਂ ਦੇ ਚਰਨਾਂ ਵਿੱਚ ਬੇਨਤੀ ਕਰਨੀ ਆ। ਅਸੀਂ ਇੱਥੇ ਸਤਿਗੁਰਾਂ ਦੀ ਹਜ਼ੂਰੀ ਅੰਦਰ ਗੁਰਮਤਿ ਸਮਾਗਮ ਅੰਦਰ ਬੈਠੇ ਆ। ਖਾਸ ਕਰਕੇ ਮਾਵਾਂ ਨੂੰ ਵੀ ਮੈਂ ਬੇਨਤੀ ਕਰਾਂ, ਤੁਸੀਂ ਆਪਣੇ ਅੰਦਰ ਵੱਲ ਖੁਦ ਝਾਤ ਮਾਰ ਕੇ ਵੇਖੋ, ਪਹਿਲਾਂ ਆਪਣੇ ਮਨ ਨੂੰ ਫੈਸਲਾ ਲੈ ਕੇ ਵੇਖੋ ਕਿ ਤੁਸੀਂ ਕਿਸੇ ਸਰਕਸ 'ਚ ਬੱਚਿਆਂ ਨੂੰ ਲੈ ਕੇ ਆਇਓ ਜਾਂ ਗੁਰੂ ਦੀ ਹਜ਼ੂਰੀ ਅੰਦਰ ਲੈ ਕੇ ਆਇਓ। ਵਿਰਲੇ ਬੱਚੇ ਆ ਜਿਨ੍ਹਾਂ ਦੀਆਂ ਮਾਵਾਂ ਨੇ ਉਹਨਾਂ ਦੇ ਸਿਰਾਂ ਨੂੰ ਕੱਜਿਆ। ਸਾਰੇ ਦੇ ਸਾਰੇ ਬਿਨਾਂ ਸਿਰ ਪਿਆਰੇ ਖਾਲਸਾ ਜੀ ਕੱਜੇ ਤੋਂ ਇੱਥੇ ਤੁਰ ਫਿਰ ਰਹੇ ਨੇ। ਇੱਥੇ ਬਾਹਰ ਜਿੱਥੇ ਆ ਪੰਘੂੜੇ ਵਗੈਰਾ ਲੱਗੇ ਨੇ, ਉੱਥੋਂ ਲਗਾਤਾਰ ਆਵਾਜ਼ਾਂ ਆਈ ਆ ਰਹੀਆਂ ਪੰਡਾਲ ਦੇ ਅੰਦਰ। ਬਾਣੀ ਕੀ ਕਹਿੰਦੀ ਹੈ? ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਜਿਹਨੂੰ ਬਾਣੀ ਦਾ ਅਦਬ ਨਹੀਂ ਕਰਨਾ ਆਉਂਦਾ, ਜਿਸ ਇਨਸਾਨ ਨੂੰ ਗੁਰਬਾਣੀ ਦਾ ਸਤਿਕਾਰ ਨਹੀਂ ਕਰਨਾ ਆਉਂਦਾ, ਮਹਾਰਾਜ ਪਾਤਸ਼ਾਹ ਕਹਿੰਦੇ ਉਹ ਮੇਰਾ ਸਿੱਖ ਹੀ ਨਹੀਂ।
ਹਮਾਰਾ।
ਅੱਜ ਗੁਰੂ ਦੀ ਹਜ਼ੂਰ ਅੰਦਰ ਆਏ ਕਿਸ ਵਾਸਤੇ ਆ? ਪਹਿਲਾਂ ਇਹੀ ਫੈਸਲਾ ਕਰ ਲਈਏ। ਮੇਰੀ ਬੇਨਤੀ ਆ ਪ੍ਰਬੰਧਕਾਂ ਦੇ ਚਰਨਾਂ ਵਿੱਚ, ਜਾਂ ਤੇ ਬਾਹਰ ਜਾ ਕੇ ਬੰਦ ਕਰਾਇਓ, ਕਿਉਂਕਿ ਮੇਰੇ ਜਥੇ ਦਾ ਅਸੂਲ ਆ ਕਿ ਜੋ ਵੇਖਣ ਨੂੰ ਲੱਗਦਾ ਕਿ ਗੁਰੂ ਦੀ ਮਰਿਆਦਾ ਦੇ ਉਲਟਿਆ, ਉਹ ਸੰਗਤ ਦੇ ਵਿੱਚ ਕਹਿ ਦੇਣਾ, ਕਿਉਂਕਿ ਅਸੀਂ ਚਾਅ ਨਾਲ ਤੁਹਾਨੂੰ ਸੁਣਾਉਣ ਵਾਸਤੇ ਆਏ ਆ ਤੇ ਅਸੀਂ ਕੁਝ ਸੁਣਾ ਕੇ ਜਾਈਏ, ਸਾਨੂੰ ਵੀ ਸੁਣਾਉਣ ਵਿੱਚ ਆਵੇ ਤੇ ਆਪ ਸੰਗਤਾਂ ਨੂੰ ਵੀ ਸੁਣਨ ਵਿੱਚ ਆਨੰਦ ਆਵੇ। ਮੇਰੀ ਬੇਨਤੀ ਨੂੰ ਮੰਨਿਓ ਜਰੂਰ। ਇਤਿਹਾਸ ਦੀ ਆਰੰਭਤਾ ਤੋਂ ਪਹਿਲਾਂ ਢਾਡੀਆਂ ਦੇ ਜਨਮ ਦਾਤੇ ਛੇਵੇਂ ਗੁਰੂ ਨਾਨਕ, ਕਲਗੀਆਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਢਾਡੀਆਂ ਦੇ ਵਿਚੋਲੇ ਬਾਬਾ ਬਿਧੀ ਚੰਦ ਸਾਹਿਬ ਨੂੰ ਯਾਦ ਕਰਕੇ ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਖਾਲਸਾ ਜੀ, ਕੁਝ ਖਾਸ ਸ਼ਖਸੀਅਤਾਂ ਦੁਨੀਆ ਦਾ ਕਾਇਆ ਪਲਟਣ ਵਾਸਤੇ ਸੰਸਾਰ ਵਿੱਚ ਆਉਂਦੀਆਂ, ਉਹ ਪੁਰਾਣੀਆਂ ਲੀਹਾਂ ਨੂੰ ਮਿਟਾ ਕੇ ਸਮਾਜ ਵਿੱਚ ਨਵਾਂ ਰਾਹ ਚਲਾਉਂਦੀਆਂ। ਪਰ ਮੇਰੇ ਸਤਿਗੁਰੂ ਦਸਵੇਂ ਗੁਰੂ ਨਾਨਕ ਵੱਖਰੇ ਤੇ ਬਲਵਾਨ ਹੋਏ। ਹਜ਼ੂਰ ਜੀ ਨੇ ਬਚਿੱਤਰ ਨਾਟਕ ਵਿੱਚ ਫਰਮਾਇਆ, ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੈ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸ਼ੋਭਤ ਹੈ ਤਹਾਂ, ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜੈ ਜੋਗ ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲੇ ਕਾ ਅਰਾਧੀ।
ਜੋਗ ਕਮਾਵਾ।
ਇਹ ਬਿਧ ਕਰਤ ਤਪੱਸਿਆ ਭਇਓ ਦਵੈਤੇ ਏਕ ਰੂਪ ਹੋ ਗਇਓ। ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਬਿਧ ਜੋਗ
ਸਾਧਨਾ ਸਾਧਾ।
ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਆਇਸ ਮੋ ਦੀਆ, ਤਬ ਹਮ ਜਨਮ ਕਲੂ ਸਤਿਗੁਰੂ ਕਹਿੰਦੇ ਮੈਂ ਹੇਮਕੁੰਡ ਦੇ ਪਰਬਤ ਤੇ ਖੂਬ ਤਪੱਸਿਆ ਕੀਤੀ, ਫਿਰ ਅਕਾਲ ਪੁਰਖ ਤੇ ਮੈਂ ਇੱਕ ਰੂਪ ਹੋਏ।
ਕਲੂ ਮੈਂ ਲਿਆ।
ਮੇਰੇ ਮਾਤਾ ਪਿਤਾ ਨੇ ਵੀ ਅਕਾਲ ਪੁਰਖ ਦੀ ਬੜੀ ਆਰਾਧਨਾ ਕੀਤੀ। ਉਸ ਤੋਂ ਪ੍ਰਸੰਨ ਹੋ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੈਨੂੰ ਸੰਸਾਰ ਵਿੱਚ ਖਾਲਸਾ ਸਾਜਣੇ ਵਾਸਤੇ ਭੇਜਿਆ।
ਅੱਜ ਇਤਿਹਾਸ ਗਵਾਹੀ ਭਰਦਾ ਕਿ ਮੇਰੇ ਕਲਗੀਧਰ ਜੀ ਨੇ ਇਹੋ ਜਿਹਾ ਖਾਲਸਾ ਸਾਜਿਆ ਜਿਹੜਾ ਕਦੇ ਪਾਤਸ਼ਾਹ ਨੇ ਅਕਾਲ ਬੁੰਗੇ ਤੇ ਖਲੋ ਕੇ ਬਚਨ ਕੀਤਾ ਸੀ, 1.25 ਲੱਖ ਸੇ ਏਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਊ। ਅੱਜ ਅਕਸਰ ਜਦੋਂ ਅਸੀਂ ਚਮਕੌਰ ਦੀ ਗੜੀ ਦੇ ਇਤਿਹਾਸ ਦੇ ਪੰਨੇ ਫਰੋਲੀ ਦੇ ਆ, ਪੜਨ ਵਾਲੇ ਤੇ ਸੁਣਨ ਵਾਲਿਆਂ ਦੇ ਮਨ ਅੰਦਰ ਇੱਕ ਸ਼ੰਕਾ ਪੈਦਾ ਹੋ ਜਾਂਦਾ ਬਈ ਭਲਾ 40 10 ਲੱਖ ਨਾਲ ਕਿਵੇਂ ਲੜ ਗਏ। ਅੱਜ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੈਨੂੰ ਪਤਾ ਬਹੁਤ ਗਿਣਤੀ ਦੇ ਵਿੱਚ ਅੱਜ ਅਸੀਂ ਇੰਨੇ ਮਾਡਰਨ ਹੋ ਕੇ ਬਹਿ ਗਏ, ਜਿਹੜੇ ਕਲਗੀਧਰ ਜੀ ਨੇ ਸਾਨੂੰ ਕਕਾਰ ਬਖਸ਼ੇ ਨੇ, ਅਸੀਂ ਡੋਰੀ ਦੇ ਨਾਲ ਸਾਰੇ ਗਲ ਦੇ ਵਿੱਚ ਬੰਨ ਲਏ, ਨਿੱਕਾ ਜਿਹਾ ਖੰਡਾ, ਨਿੱਕੀ ਜਿਹੀ ਕਿਰਪਾਨ, ਨਿੱਕਾ ਜਿਹਾ ਕੰਘਾ। ਤੇ ਮੈਨੂੰ ਲੱਗਦਾ ਜਿੱਦਾਂ ਜਿੱਦਾਂ ਸਾਡਾ ਸਮਾਂ ਵੱਧਦਾ ਜਾਂਦਾ, ਕਲਯੁਗ ਸਾਨੂੰ ਮਾਰ ਮਾਰੀ ਜਾਂਦਾ, ਅਸੀਂ ਛੋਟਾ ਜਿਹਾ ਕਸ਼ਹਿਰਾ ਵੀ ਗਲ ਦੇ ਵਿੱਚ ਹੀ ਟੰਗ ਲੈਣਾ। ਇਹ ਅੱਜ ਸਾਡੇ ਹਾਲ ਹੋ ਚੁੱਕੇ ਆ। ਅੱਜ ਅੰਮ੍ਰਿਤਧਾਰੀ ਹੋ ਕੇ ਸਾਨੂੰ
ਸਤਿ ਸ੍ਰੀ ਅਕਾਲ।
9 ਇੰਚ ਦੀ ਸ੍ਰੀ ਸਾਹਿਬ ਪਾਣੀ ਭਾਰੀ ਲੱਗਣ ਡੈ ਪਈ, ਪਰ ਜਿਸ ਕਲਗੀਧਰ ਜੀ ਨੇ ਸਾਨੂੰ ਆਪਣੇ ਪੁੱਤ ਬਣਾਇਆ, ਉਸ ਗਰੀਬ ਨਵਾਜ ਮਹਾਰਾਜ ਜੀ ਨੇ ਪਿਆਰੇ ਖਾਲਸਾ ਜੀ ਜਦੋਂ ਸ਼ਸਤਰਾਂ ਦੀ ਗੱਲ ਕੀਤੀ ਨਾ, ਮਹਾਰਾਜ ਪਾਤਸ਼ਾਹ ਕਹਿੰਦੇ ਸਾਡੇ ਪੀਰ ਆ, ਤੇ ਜਿਹੜਾ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪਣੇ ਤਨ ਤੇ ਸ਼ਸਤਰਾਂ ਦੇ ਨਾਲ ਤੀਰ ਦਾ ਕਮਾਨ ਸਜਾ ਕੇ ਰੱਖਦੇ ਸੀ ਨਾ, ਉਹਦਾ ਭਾਰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਉਸ ਸਮੇਂ ਇਤਿਹਾਸਕਾਰਾਂ ਨੇ ਲਿਖਿਆ ਕਿ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਕੱਲੇ ਕਮਾਨ ਦਾ ਭਾਰ ਜੀ 9 ਟੰਕ। ਹੁਣ ਸਿਆਣੇ ਬਜ਼ੁਰਗ ਤੇ ਜਾਣਦੇ ਕਿ ਇੱਕ ਟੰਕ ਦਾ ਭਾਰ ਕਿੰਨਾ ਹੁੰਦਾ, ਪਰ ਮੈਂ ਫਿਰ ਵੀ ਦੱਸ ਦਿਆਂ, ਇੱਕ ਟੰਕ ਦਾ ਭਾਰ ਹੁੰਦਾ 25 ਕਿਲੋ ਤੇ 9 ਟੰਕ ਕਿੰਨੇ ਬਣਦੇ ਆ? 2 ਕੁਇੰਟਲ ਤੇ 25 ਕਿਲੋ। ਐਡਾ ਭਾਰਾ ਕਮਾਨ ਆ ਮੇਰੇ ਹੱਥ ਵਿੱਚ 3 ਫੁੱਟ ਦੀ ਤੇਗ ਆ, ਮੇਰੀਆਂ ਬਾਹਾਂ ਵਿੱਚ ਇੰਨੀ ਬਲ ਨਹੀਂ ਕਿ ਮੈਂ ਇਸ ਤੇਗ ਨੂੰ ਇਸ ਤਰ੍ਹਾਂ 10 ਜਾਂ 20 ਸੈਕਿੰਡ ਹੋਲਡ ਕਰਕੇ ਰੱਖ ਸਕਾਂ, ਪਰ ਧੰਨ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਐਡਾ ਬਲੀ ਬਹਾਦਰ, 2 ਕੁਇੰਟਲ ਤੇ 25 ਕਿਲੋ ਦਾ ਮਿਆਨ। ਕਹਿੰਦੇ ਜਦੋਂ ਚਮਕੌਰ ਦੇ ਮੈਦਾਨ ਅੰਦਰ ਉਹ ਪਾਤਸ਼ਾਹ ਬੁਰਜੀ ਤੇ ਬੈਠੇ ਇਸ ਤਰ੍ਹਾਂ ਰੱਖ ਕੇ ਵਿੱਚ ਖਪਰਾ ਤੀਰ ਪਾ ਕੇ ਚਲਾਉਂਦੇ, ਇੰਨਾ ਪ੍ਰੈਸ਼ਰ ਬਣਦਾ ਕਿ ਹਜੂਰ ਦਾ ਇੱਕ ਤੀਰ 10-10 ਹਜ਼ਾਰ ਵੈਰੀ ਨੂੰ ਚੀਰ ਕੇ ਲੰਘ ਰਿਹਾ।
ਸਤਿ ਸ਼੍ਰੀ ਅਕਾਲ।
ਤੇ ਫਿਰ ਜਦੋਂ ਸਿੱਖ ਕੌਮ ਦੇ ਮਹਾਨ ਨਗੀਨਿਆਂ ਵਿੱਚੋਂ ਮਹਾਨ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਜ਼ਿਕਰ ਹੁੰਦਾ ਹੈ। ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਵਰਗਾ ਲਖਾਰੀ ਕੋਈ ਤਕੜਾ ਨਹੀਂ ਸੀ, ਕਿਉਂਕਿ ਚਾਰ ਸਰੂਪ ਆਦਿ ਮਹਾਰਾਜ ਜੀਆਂ ਦੇ ਲਿਖ ਕੇ ਇੱਕ ਅਰਬੀ ਭਾਸ਼ਾ ਵਿੱਚ ਵੀ ਲਿਖਿਆ। ਅਰਬ ਕੰਟਰੀ ਵਿੱਚ ਭੇਜ ਕੇ ਕਹਿੰਦੇ ਅਰਬ ਵਿੱਚ ਵਸਣ ਵਾਲਿਓ, ਪੜ੍ਹੋ, ਇਹ ਗੁਰੂ ਨਾਨਕ ਦੀ ਬਾਣੀ ਤੁਹਾਨੂੰ ਵੀ ਸਿਹਤ ਦਿੰਦੀ ਤੇ ਤੁਹਾਡਾ ਵੀ ਭਲਾ ਹੋਵੇਗਾ। ਹੋਰ ਜ਼ਿਕਰ ਕਰਦੇ ਹਾਂ, ਅਟਲ ਸਚਾਈ ਆ ਕਿ ਬਾਬਾ ਦੀਪ ਸਿੰਘ ਵਰਗਾ ਰਾਗੀ ਕੋਈ ਨਹੀਂ, ਬਾਬਾ ਦੀਪ ਸਿੰਘ ਵਰਗਾ ਢਾਡੀ ਕੋਈ ਨਹੀਂ, ਬਾਬਾ ਦੀਪ ਸਿੰਘ ਵਰਗਾ ਪ੍ਰਚਾਰਕ ਵੀ ਕੋਈ ਨਹੀਂ। ਕਿਰਪਾ ਕਿਵੇਂ ਹੋਈ? ਜਦੋਂ ਦਸਤੇ ਮੁਬਾਰਕ ਅੰਦਰੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਅੱਜ 18 ਸੇਰ ਦੇ ਖੰਡੇ ਦਾ ਜ਼ਿਕਰ ਤੇ ਘਰ ਘਰ ਵਿੱਚ ਹੈ, ਪਰ ਇਹ ਵਿਰਲਿਆਂ ਨੂੰ ਪਤਾ ਕਿ ਖੰਡਾ ਚੁੱਕਣ ਦੀ ਸ਼ਕਤੀ ਕਿੱਥੋਂ ਆਈ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਪਹਿਲਾਂ ਚੌਂਕੜੇ ਲਾਉਣੇ ਪੈਂਦੇ।
ਕੱਲ ਬਣਦੀ ਹੈ।
ਕਹਿੰਦੇ 18 ਕੁ ਵਰਿਆਂ ਦੀ ਉਮਰ ਸੀ ਜਦੋਂ ਆਨੰਦਾਂ ਦੀ ਪੁਰੀ ਤੇ ਕਲਗੀਧਰ ਪ੍ਰੀਤਮ ਨਾਲ ਮਿਲਾਪ ਹੋਇਆ। ਇੱਥੇ ਹਜ਼ੂਰ ਨੇ ਦਸਤੇ ਮੁਬਾਰਕ ਨਾਲ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਦੀ ਪਾਲ ਦੇ ਕੇ ਨਾਮ ਦੀਪੇ ਤੋਂ ਦੀਪ ਸਿੰਘ ਰੱਖ ਦਿੱਤਾ। ਇੱਕ ਦਿਨ ਸਤਿਗੁਰੂ ਪਾਤਸ਼ਾਹ ਦਰਬਾਰ ਵਿੱਚ ਸਜ ਕੇ ਬੈਠੇ, ਦੂਰ ਦਰਾਡੇ ਤੋਂ ਸਿੱਖ ਸੰਗਤਾਂ ਆ ਰਹੀਆਂ, ਦਰਸ਼ ਦੀਦਾਰ ਕਰਕੇ ਨਿਹਾਲ ਹੋ ਰਹੀਆਂ। ਸਤਿਗੁਰੂ ਪਾਤਸ਼ਾਹ ਜੀ ਦਰਬਾਰਾਂ ਦੀ ਸਮਾਪਤੀ ਤੋਂ ਬਾਅਦ ਕੀ ਵੇਖਦੇ ਆ ਕਿ ਜਿੱਥੇ ਬਰਤਨਾਂ ਦੀ ਸੇਵਾ ਹੋ ਰਹੀ, ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਹੱਥ ਵਿੱਚ ਰਾਖਿਆ, ਇੱਕ ਬਾਟਾ ਪਕੜਿਆ ਹੋਇਆ, ਵਾਰ-ਵਾਰ ਉਹਨੂੰ ਹੀ ਮਾਂਜੀ ਜਾ ਰਹੇ। ਪਾਤਸ਼ਾਹ ਜੀ ਲੰਮਾ ਸਮਾਂ ਖਲੋ ਕੇ ਵੇਖਦੇ ਰਹੇ। ਬਾਬਾ ਜੀ ਇੰਨੇ ਮਗਨ ਹੋਏ ਸੀ, ਪਤਾ ਨਹੀਂ ਲੱਗਿਆ ਕਿ ਕਲਗੀਧਰ ਜੀ ਕੋਲ ਆ ਕੇ ਖਲੋਤੇ ਆ। ਪਾਤਸ਼ਾਹ ਆਵਾਜ਼ ਮਾਰਦੇ, ਦੀਪ ਸਿਆਂ ਬਾਟਾ ਮਾਂਜ ਰਿਹਾ? ਇਹਦੇ ਇੱਕਦਮ ਉੱਠੇ, ਹੱਥ ਜੋੜ ਕੇ ਆਖਿਆ, ਪਾਤਸ਼ਾਹ ਮਾਫੀ ਚਾਹੁੰਦਾ, ਮੈਂ ਤੁਹਾਡੇ ਸਤਿਕਾਰ ਵਜੋਂ ਉੱਠ ਨਹੀਂ ਸਕਿਆ। ਸਤਿਗੁਰੂ ਕਹਿੰਦੇ, ਦੱਸ ਸਿੰਘਾ ਬਾਟਾ ਮਾਂਜ ਰਿਹਾ? ਨਹੀਂ ਪਾਤਸ਼ਾਹ, ਦੀਪ ਸਿੰਘ ਬਾਟਾ ਨਹੀਂ ਮਾਂਜ ਰਿਹਾ। ਸਤਿਗੁਰੂ ਕਹਿਣ ਲੱਗੇ, ਕਮਾਲ ਕਰਦਾ ਹੈ, ਆ ਵੇਖ ਹੱਥ ਰਾਖ ਨਾਲ ਲਿਬੜੇ ਨੇ, ਹੱਥ ਵਿੱਚ ਬਾਟਾ ਪਕੜਿਆ ਹੋਇਆ, ਜੇ ਬਾਟਾ ਨਹੀਂ ਮਾਂਜ ਰਿਹਾ ਤੇ ਦੀਪ ਸਿੰਘ ਕੀ ਮਾਂਜ ਰਿਹਾ? ਪਾਤਸ਼ਾਹ ਮੈਂ ਆਪਣੇ ਮਨ ਨੂੰ ਮਾਂਜ ਰਿਹਾ। ਸਤਿਗੁਰੂ ਕਹਿੰਦੇ, ਕਿਵੇਂ ਪਤਾ ਲੱਗੂ? ਕਿ ਸਿੰਘਾ ਤੂੰ ਆਪਣੇ ਮਨ ਨੂੰ ਮਾਂਜ ਲਿਆ। ਓ ਦਾਤਿਆ, ਜਦੋਂ ਮੈਂ ਬਾਟਾ ਸਾਫ਼ ਕਰਕੇ ਇਹਦੇ ਵਿੱਚ ਬਹਿਣਾ, ਮੈਨੂੰ ਮੇਰਾ ਚਿਹਰਾ ਦਿਸਦਾ, ਤੇ ਜਿੱਦਣ ਕਲਗੀਆਂ ਵਾਲਿਆ ਇਸ ਬਾਟੇ ਚੋਂ ਮੈਨੂੰ ਤੇਰੇ ਮੁਖੜੇ ਦੇ ਦੀਦਾਰ ਹੋਣ ਲੱਗੇ, ਉਸ ਦਿਨ ਮੈਂ ਸਮਝ ਜਾਵਾਂਗਾ ਕਿ ਮੈਂ ਆਪਣੇ ਮਨ ਨੂੰ ਮਾਂਜ ਲਿਆ। ਬਾਦਸ਼ਾਹ ਘੁੱਟ ਸੀਨੇ ਨਾਲ ਲਾਉਂਦੇ, ਆਂਦੇ, ਸਿੰਘਾ ਇੱਥੇ ਤੇਰੀ ਸੇਵਾ ਪ੍ਰਵਾਨ ਹੋਈ, ਹੁਣ ਆਪਣੇ ਨਗਰ ਜਾ ਕੇ ਸਿੱਖ ਸੰਗਤਾਂ ਨੂੰ ਸਿੱਖੀ ਨਾਲ ਜੋੜ। ਕਹਿੰਦੇ ਸੱਤ ਬਚਨ ਕਹਿ ਕੇ ਆਏ। ਮਹਾਰਾਜ ਨੇ ਆਖਿਆ ਸੀ ਜਿੰਨਾ ਚਿਰ ਕੋਲ ਨਹੀਂ ਬੁਲਾਵਾਂਗੇ ਓਨਾ ਚਿਰ ਸਾਡੇ ਕੋਲ ਵਾਪਸ ਨਹੀਂ ਜੇ ਆਉਣਾ। ਪਰ ਦੂਸਰੇ ਪਾਸੇ ਮੇਰੇ ਕਲਗੀਧਰ ਜੀ ਜਿਹੜਾ ਬਚਨ ਖੰਡੇ ਬਾਟੇ ਦੀ ਪਾਲ ਲੈਣ ਲੱਗਿਆ ਪੰਜਾਂ ਪਿਆਰਿਆਂ ਨਾਲ ਕਰਦੇ ਆ ਕਿ ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਿੰਦ ਸਿੰਘ ਸਾਰਾ ਆਪਣਾ ਸਰਬੰਸ ਕੌਮ ਉੱਪਰੋਂ ਨਿਸ਼ਾਵਰ ਕਰੇਗਾ। ਕਹਿੰਦੇ ਸਮਾਂ ਆ ਗਿਆ, ਆਨੰਦਪੁਰੀ ਜਿਹੜੀ ਚਾਵਾਂ ਨਾਲ ਤਿਆਰ ਕੀਤੀ ਸੀ ਉਹਨੂੰ ਫਤਿਹ ਬੁਲਾਈ। ਸਰਸਾ ਦੇ ਕੰਢੇ ਕਮਸਾਨ ਜਦੋਂ ਹੋਇਆ, ਚਮਕੌਰ ਦਾ ਸਾਕਾ ਵਰਤਿਆ, ਸਰਹੰਦ ਦਾ ਸਾਕਾ ਵਰਤਿਆ। ਉਹ 6 ਤੇ 7 ਸਾਲ ਦੀ ਉਮਰ ਦੇ ਸਾਹਿਬਜ਼ਾਦੇ ਸਾਨੂੰ ਨੀਹਾਂ 'ਚ ਖਲੋ ਕੇ ਦੱਸ ਗਏ ਕਿ ਗੁਰੂ ਦਾ ਸਿੱਖ ਵਿਕਾਊ ਨਹੀਂ ਹੁੰਦਾ। ਅੱਜ ਦੇ ਸਮੇਂ ਅੰਦਰ ਸਿੱਖ ਅਖਵਾਉਣਾ ਜਿਤਨਾ ਸੌਖਾ, ਬਣਨਾ ਉਤਨਾ ਔਖਾ। ਕਿਉਂ? ਇਹ ਸਿੱਖੀ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ ਐ। ਅੱਜ ਕਹਿੰਦਾ ਕਹਾਉਂਦਾ ਸਿੱਖ ਆ ਸ਼ਾਮ ਨੂੰ ਦਾਰੂ ਦੀ ਬੋਤਲ ਤੇ ਵਿਕ ਜਾਂਦਾ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਐਸਾ ਭਿਆਨਕ ਸਮਾਂ ਚੱਲ ਰਿਹਾ।
ਲਾਲੋ।
ਕਹਿੰਦੇ ਪਰ ਧੰਨ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਪਿਤਾ ਵਾਰ ਕੇ, ਮਾਂ ਵਾਰ ਕੇ, ਚਾਰੇ ਦੇ ਚਾਰੇ ਲਾਲ ਸਾਡੇ ਤੋਂ ਕੁਰਬਾਨ ਕਰਕੇ ਹੁਣ ਸਾਬੋ ਕੀ ਤਲਵੰਡੀ ਦੀ ਧਰਤੀ ਵਿਖੇ ਆ ਕੇ ਕਮਰ ਕੱਸਾ ਖੋਲ ਕੇ ਦਮ ਲੈਂਦਾ, ਜਿੱਥੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਇਸ ਧਰਤੀ ਤੇ ਪਾਤਸ਼ਾਹ ਜੀਆਂ ਦੇ ਸਜੇ ਦਰਬਾਰ ਅੰਦਰ ਗੁਰਸਿੰਘਾਂ ਨੇ ਬੇਨਤੀ ਕੀਤੀ, ਹਜ਼ੂਰ ਤੁਸੀਂ ਕਦੇ ਬਚਨ ਕੀਤਾ ਸੀ, ਜਦੋਂ ਸਮਾਂ ਮਿਲਿਆ ਗੁਰਬਾਣੀ ਤੇ ਨਾਲ ਨਾਲ ਗੁਰਬਾਣੀ ਦੇ ਅਰਥ ਸੁਣਾਵਾਂਗੇ। ਬਾਦਸ਼ਾਹ ਕਹਿਣ ਲੱਗੇ, ਫਿਰ ਜਿਹੜਾ ਸਿੰਘ ਘਰ ਨੂੰ ਗਿਆ ਉਹਨੂੰ ਹੁਕਮ ਲੱਗਿਆ ਸੀ ਜਦੋਂ ਬੁਲਾਵਾਂਗੇ ਉਦੋਂ ਆਉਣਾ, ਜਾਓ ਦੀਪ ਸਿੰਘ ਨੂੰ ਲੈ ਕੇ ਆਓ। ਜਦੋਂ ਨਾਮ ਬਾਣੀ ਵਿੱਚ ਰੰਗੇ ਹੋਏ ਬਾਬਾ ਦੀਪ ਸਿੰਘ ਜੀ ਨੂੰ ਸਤਿਗੁਰਾਂ ਪਾਸ ਲਿਆਂਦਾ ਗਿਆ, ਕਹਿੰਦੇ ਉਸ ਸਮੇਂ ਮੇਰੇ ਕਲਗੀਧਰ ਜੀਆਂ ਦੇ ਚਰਨ ਪਕੜ ਕੇ ਬਾਬਾ ਜੀ ਨੇ ਰੋ ਰੋ ਕੇ ਹੰਝੂਆਂ ਦੀ ਝੜੀ ਲਾ ਦਿੱਤੀ। ਸਤਿਗੁਰੂ ਕਹਿਣ ਲੱਗੇ, ਦੀਪ ਸਿਆਂ ਇੰਨਾ ਬੈਰਾਗ? ਦਾਤਾ ਜੀ ਕਰਾਂ ਕੀ, ਮੇਰਾ ਵੀ ਜੀ ਕਰਦਾ ਸੀ ਮੈਂ ਅਜੀਤ ਸਿੰਘ ਵਾਂਗ ਖੰਡੇ ਖੜਕਾਉਂਦਾ, ਮੇਰਾ ਵੀ ਜੀ ਕਰਦਾ ਸੀ ਮੈਂ ਸ਼ਹਾਦਤ ਦਾ ਜਾਮ ਪੀਂਦਾ। ਦਾਤਿਆ ਸ਼ਹਾਦਤ ਦੇ ਜਾਮ ਤੇ ਖੰਡੇ ਖੜਕਾਉਣ ਤੋਂ ਵਾਂਝਾ ਕਿਉਂ ਰੱਖਿਆ? ਬਾਦਸ਼ਾਹ ਕਹਿਣ ਲੱਗੇ, ਦੀਪ ਸਿਆਂ ਘਬਰਾਉਣਾ ਕਿਉਂ ਹੈ? ਖੰਡਾ ਵੀ ਖੜਕੇਗਾ ਤੇ ਤੇਰੀ ਇਹੋ ਜਿਹੀ ਸ਼ਹਾਦਤ ਹੋਊ ਕਿ ਤੇਰੇ ਖੜਕੇ ਹੋਏ ਖੰਡੇ ਤੇ ਤੇਰੀ ਸ਼ਹਾਦਤ ਦੀਆਂ ਗੱਲਾਂ ਘਰ ਘਰ ਵਿੱਚ ਹੋਣਗੀਆਂ। ਜਾਓ ਕਰਤਾਰਪੁਰ ਜਾਓ ਤੇ ਧੀਰ ਮੱਲੀਆਂ ਕੋਲੋਂ ਗੁਰਬਾਣੀ ਦੇ ਸਰੂਪ ਲੈ ਕੇ ਆਓ, ਜੇ ਨਾ ਦਿੱਤੇ ਆਖਿਓ ਕੁਝ ਨਾ, ਚੁੱਪ ਕਰਕੇ ਵਾਪਸ ਆ ਜਾਇਓ। ਸੱਤ ਬਚਨ ਕਹਿ ਕੇ ਗਏ। ਅੱਗੋਂ ਧੀਰ ਮੱਲੀਆਂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਜੋਤ ਕਿਹਨਾਂ ਦੀ ਹੈ? ਬਾਬਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਦੀ। ਕਹਿੰਦੇ ਫਿਰ ਆਪ ਕਿਉਂ ਨਹੀਂ ਗ੍ਰੰਥ ਤਿਆਰ ਕਰ ਲਿਆ, ਸਾਡੇ ਵੱਲ ਕੀ ਵੇਖਦੇ ਹੋ? ਬਾਬਾ ਜੀ ਕਹਿੰਦੇ ਦੱਸ ਤਾਂ ਦਿੰਦੇ, ਪਰ ਪਾਤਸ਼ਾਹ ਦਾ ਹੁਕਮ ਹੋਇਆ ਕਿ ਕਹਿਣਾ ਕੁਝ ਨਹੀਂ। ਆ ਗਿਆ ਵਾਪਸ, ਸਾਰੀ ਵਾਰਤਾ ਸਤਿਗੁਰਾਂ ਨੂੰ ਦੱਸੀ। ਮਹਾਰਾਜ ਕਹਿੰਦੇ ਘਬਰਾਉਣਾ ਨਹੀਂ, ਅਕਾਲ ਪੁਰਖ ਕਿਰਪਾ ਕਰੇ, ਅਸੀਂ ਗੁਰਬਾਣੀ ਲਿਖਾਵਾਂਗੇ, ਭਾਈ ਮਨੀ ਸਿੰਘ ਜੀ ਲਿਖਣਗੇ ਤੇ ਤੁਸੀਂ ਨਾਲ ਸਹਾਈ ਹੋਵੋਗੇ। ਹੁਣ ਕਹਿੰਦੇ ਸਿਆਹੀ, ਕਲਮਾਂ ਤੇ ਕਾਗਜ਼ ਦਾ ਪੂਰਾ ਪੂਰਾ ਖਾਸ ਪ੍ਰਬੰਧ ਬਾਬਾ ਜੀ ਨੇ ਕਰਕੇ ਦਿੱਤਾ। ਰੋਜ਼ ਰੋਜ਼ ਮੇਰੇ ਪਾਤਸ਼ਾਹ ਜੀ ਗੁਰਬਾਣੀ ਲਿਖਾਉਂਦੇ, ਨਾਲ ਨਾਲ ਅਰਥ ਵੀ ਸੁਣਾਉਂਦੇ। ਅੱਜ ਜਿਹੜੇ ਸ਼੍ਰੀ ਦਸਮ ਮਹਾਰਾਜ ਜੀਆਂ ਦੀ ਬਾਣੀ ਤੇ ਸ਼ੰਕਾ ਕਰਦੇ ਆ, ਸ਼੍ਰੀ ਦਸਮ ਗ੍ਰੰਥ ਨੂੰ ਮੰਨਦੇ ਨਹੀਂ, ਉਹ ਗੌਰ ਨਾਲ ਸੁਣ ਲੈਣ। ਪਹਿਲੀ ਗੱਲ ਤੇ ਸਾਡੇ ਵੱਡਿਆਂ ਕਿਹਾ ਕਿ ਹਲਕਿਆ ਕੁੱਤਾ ਤੇ ਦਸਮ ਦਾ ਨਿੰਦਕ ਜਿੱਥੇ ਟੱਕਰਦਾ ਛਿੱਤਰ ਲਾਹ ਲਿਓ, ਜਿੰਨੀਆਂ ਪੈਂਦੀਆਂ ਫਿਰ ਜਿੱਥੇ ਪੈਂਦੀਆਂ ਵੱਜਣ ਦਿਓ, ਗਿਣਨ ਦੀ ਵੀ ਲੋੜ ਨਹੀਂ। ਤੇ ਦੂਜੀ ਗੱਲ, ਮੇਰੇ ਕਲਗੀਧਰ ਜੀ ਦੀ ਤੇ ਭਾਵੇਂ ਹੱਥ ਲਿਖਤ ਚਿੱਠੀ ਕਿਉਂ ਨਾ ਹੋਵੇ, ਉਹ ਵੀ ਮੈਂ ਗੁਰੂ ਨਾਨਕ ਦੀ ਗੋਦ ਵਿੱਚ ਬੈਠ ਕੇ ਪੜ੍ਹ ਸਕਦੀ ਹਾਂ।